ਬਾਈ।
ਹਾਂ, ਬਸ ਵਧੀਆ। ਪਰਮਾਤਮਾ ਨੇ ਨੇੜੇ ਹੋ ਕੇ ਸੁਣ ਲਈ, ਚਾਹੇ ਦੇਰ ਨਾਲ ਹੀ ਸਹੀ।
ਚਲ ਹਾਂ,
ਹੋਰ ਬੈਠੋ।
ਹੋਰ ਸੁਣਾ ਸੁਖਿਆ?
ਬਸ ਵਧੀਆ।
ਬਈ ਮੈਂ ਤਾਂ ਆਪਣੇ ਭਤੀਜ ਨੂੰ ਰੈਗੂਲੇਟਰ ਦਊਂਗਾ,
ਰੈਗੂਲੇਟਰ ਓਏ, ਉਹ ਕੀ ਹੁੰਦਾ?
ਆਹੀ ਹਿਸਾਬ ਕਿਤਾਬ ਜਿਹਾ ਕਰਨੇ ਵਾਲਾ।
ਉਹ ਰੈਗੂਲੇਟਰ ਨਹੀਂ ਪਤੰਦਰਾ, ਕੈਲਕੂਲੇਟਰ ਹੁੰਦਾ ਉਹ।
ਹਾਂ, ਉਹ ਚੱਲ ਕੈਲਕੂਲੇਟਰ ਸਹੀ, ਤੈਂ ਕਿਉਂ ਰਗਾਂ ਬਣਾਈਆਂ ਵਾਧੂ ਦੀਆਂ?
ਲੈ।
ਆ ਸੁੱਖਾ ਸਿਆ, ਆਹ ਘਰ 'ਚ ਰੜਕਦਾ ਨਹੀਂ ਕੋਈ, ਕਿੱਧਰ ਗਏ ਨੇ ਸਾਰੇ?
ਹੂੰ। ਓ ਯਾਰ, ਬੇਬੇ ਤਾਂ ਜੀਤੀ ਨੂੰ ਲੈ ਕੇ ਗਈ ਹੈ ਗੁਰਦੁਆਰੇ ਤੇ ਬਾਪੂ ਹੋਇਆ ਖੇਤਾਂ ਕੰਨੀ।
ਅੱਛਾ। ਹਾਂ
ਉਹ ਸੁੱਖਿਆ, ਅਸੀਂ ਤਾਂ ਤੈਨੂੰ ਲੈਣ ਆਏ ਸੀ ਬਾਈ।
ਹਾਂ,
ਹਾਂ,
ਕੀ ਗੱਲ?
ਅੱਜ ਇੱਥੇ ਹੀ ਬਣ ਜੂ ਕੰਮ।
ਉਹ ਦੇਖੋ ਚਾਚਾ ਚਾਚੀ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ।
ਕੱਢ ਵੀ ਗਿੰਦਰਾ, ਸਾਨੂੰ ਕਿਸੇ ਦਾ ਡਰ ਨਹੀਂ।
ਉਹ ਰਹਿਣ ਦੋ ਸਾਲਿਓ, ਇੱਥੇ ਨਾ ਪਿਓ, ਕਲੇਸ਼ ਹੋ ਜੂਗੀ।
ਉਹ ਕਲੇਸ਼ ਤਾਂ ਬਾਅਦ ਚ ਹੋਊ, ਪਹਿਲਾਂ ਗਲਾਸ ਤਾਂ ਲੈ ਕੇ ਆ ਅੰਦਰੋਂ।
ਓ ਯਾਰ,
ਯਾਰ ਇਹਨੇ ਨਹੀਂ ਜਾਣਾ, ਚੱਲਿਆ ਤੂੰ ਲੈ ਕੇ ਆ, ਨਾਲੇ ਪਾਣੀ ਲਿਆਈ।
ਹਾਂ,
ਓਏ ਆ ਥੋੜੀ ਜਿਹੀ ਤਾਂ ਅਸੀਂ ਲਾਏ ਸੀਗੇ, ਥੋੜੀ ਜਿਹੀ ਬਚੀ ਆ, ਮੈਂ ਕਿਹਾ ਤੇਰੇ ਨਾਲ ਖੁਸ਼ੀ ਮਨਾਈਏ।
ਉਹ ਕੰਜਰੋ, ਇਹਨੂੰ ਥੋੜੀ ਕਹਿੰਦੇ ਤੁਸੀਂ?
ਇਹ ਥੋੜੀ ਨਹੀਂ ਆ। ਉਹ ਆ ਜਾ ਹੁਣ, ਤੂੰ ਵੀ ਟਾਈਮ ਲਾਉਣ ਲੱਗ ਗਿਆ ਯਾਰ। ਆ ਜਾ ਆ ਜਾ,
ਉਹ ਪਾਣੀ ਘੜੇ ਚੋਂ ਲਿਆਇਆ। ਆ ਫੜੋ ਪਾਣੀ,
ਲਿਆ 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 ਲਿਆ, ਚੱਲ ਲਿਆ ਲਿਆ।
ਸ਼ੁਕਰ ਹੈ ਖੂਹ ਚ ਨਹੀਂ ਚਲ ਗਿਆ ਤੂੰ ਨਿਆਣੇ।
ਆ ਵੇਲਾ ਵੇਲਾ ਪਾਣੀ ਚੱਲੂ।
ਪਾਣੀ ਪਾ ਦੇ ਬਾਈ।
ਚਲੋ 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 ਚਲੋ, ਉਹ ਆ ਛੇਤੀ ਖਿੱਚੋ, ਦਮ ਦੇਣੀ ਤੇ ਨਿਕਲੋ ਇੱਥੋਂ।
ਹਾਂ, ਉਹ ਪਹਿਲਾਂ ਮੂੰਹ ਤੋਂ ਲੱਗ ਲੱਗ ਜਾਣਾ ਤਾਂ ਇਹ ਕਮਾਲ ਕਰੀ ਜਾਣਾ, ਖਿੱਚੋ।
ਉਹ ਦਮ ਦੇਣੀ ਨੂੰ।
ਨਹੀਂ ਸਾਲੇ ਪਵਾੜਾ ਪਾਓਗੇ।
ਉਹ ਕਾਹਲੀ ਕਾਹਦੀ ਆ ਮਿੱਤਰਾ, ਖੁਸ਼ੀ ਦਾ ਦਿਨ ਹੈ ਅੱਜ, ਇੱਥੇ ਹੀ ਪੀਣੀ ਹੈ।
ਹਾਂ ਲੈ ਵੀ ਸੁਖਿਆ, ਹੁਣ ਤੂੰ ਲਾ ਹਾੜਾ ਜਾ ਇੱਕ।
ਉਹ ਮੈਂ ਨਹੀਂ ਆ,
ਉਹ ਮੈਨੂੰ ਦੇ ਯਾਰ, ਮੈਨੂੰ
ਇਹਨੂੰ ਦੇ
ਕਮਾਲ ਕਰਦਾ ਯਾਰ।
ਆ ਸਾਲੇ।
ਉਹ ਯਾਰ ਪਾਇਆ ਇਹਦੇ ਵਾਸਤੇ ਸੀਗਾ। ਚੱਕ ਚੱਕ,
ਓਏ ਤੁਹਾਨੂੰ ਪਤਾ ਮੈਂ ਨਹੀਂ ਪੀਂਦਾ।
ਪੀਤੀ ਦਾ ਹੈ ਸੀ ਵਿਆਹ ਦੇ ਦਿਨ, ਭੁੱਲ ਗਿਆ। ਚੱਕ ਚੱਕ ਚੱਕ
ਓਏ
ਚੱਕ, ਖਿੱਚ ਖਿੱਚ।
ਚੱਕ ਦੇ ਚੱਕ ਦੇ ਚੱਕ ਦੇ। ਜਵਾਕ ਵਾਲਾ ਹੋਣ ਵਾਲਾ ਯਾਰ, ਇਹਦੀਆਂ ਜਵਾਕਾਂ ਵਾਲੀਆਂ ਆਦਤਾਂ ਨਹੀਂ ਗਈਆਂ ਹਾਲੇ ਤੱਕ।
ਆ
ਉਹ ਯਾਰ ਸੁਖਿਆ, ਜਾ ਸਲੂਣਾ ਕਰਨ ਵਾਸਤੇ ਲਿਆ ਕੁਛ।
ਉਹ ਬਹਿ ਜਾ ਬਹਿ ਜਾ।
ਕੀ ਹੋਇਆ?
ਉਹ ਸੇਬ ਤੁਰੇ ਆਉਂਦੇ ਨੇ,
ਆ ਆ ਆ ਵਿਦਿਆ,
ਹਾਂ ਓਏ, ਕੀ ਆ?
ਆ ਲਫਾਫੇ 'ਚ ਕੀ ਓਏ?
ਹੋਰ ਕੀ ਆ?
ਕਿੱਥੋਂ ਲਿਆਇਆ?
ਦੁਕਾਨ ਤੋਂ ਲੈ ਕੇ ਆਇਆ, ਹੋਰ ਕਿੱਥੋਂ?
ਓਏ ਚਲੋ ਜਾਣ ਦੋ ਜਵਾਕ ਨੂੰ।
ਓਏ ਚੱਲਿਆ ਕਿਸੇ ਸੇਬ ਦਾ ਦਿਖਾ, ਮਿੱਠੇ ਨੇ ਕਿ ਕੌੜੇ ਨੇ?
ਐਵੇਂ ਬੋਲੋ ਨਾ, ਸੇਬ ਖਾਣੇ ਨੇ। ਉਹ ਇੱਕ ਦੀ ਪਕਾਈ ਮਾਰੀ ਜਾ ਰਹੇ ਨੇ। ਆ ਲਓ, ਫੜੋ।
ਉਰੇ ਵੀ ਲਿਆ ਇੱਥੇ ਦਾ।
ਓਏ ਇਹ ਕੀ ਤਰੀਕਾ ਹੋਇਆ ਓਏ? ਚੱਲ ਐਂ ਕਰ, ਨਿਕਲ ਜਾ ਤੇ ਪਤਲੀ ਗਲੀ ਨੂੰ, ਦਿਖੀ ਨਾ ਮੈਨੂੰ, ਲੰਘ ਜਾ।
ਚਲੋ ਕਾਕਾ, ਤੁਰਦਾ ਫਿਰਦਾ ਨਜ਼ਰ ਆ।
ਉਹ ਤੈਨੂੰ ਸੁਣਦਾ ਨਹੀਂ ਓਏ?
ਮੈਨੂੰ ਸੁਣਦਾ ਨਹੀਂ,
ਓਏ ਬਸ ਕਰੋ।
ਹਾਂ,
ਮੈਨੂੰ ਦਿਖਦਾ ਹੈ।
ਕੀ ਦਿਖਦਾ ਓਏ?
ਮੈਨੂੰ ਦਿਖਦਾ ਇੱਕ ਬੋਤਲ, ਮੈਨੂੰ ਦਿਖਦਾ
ਲੈ
ਲੈ
ਇੱਕ ਪੈਗ।
ਹਾਂ,
ਹੁਣੇ ਮੈਂ ਤੁਹਾਨੂੰ ਦੱਸਦਾ ਦਾਰੂ ਕਿੰਨੇ ਨੇ।
ਉਹ ਚੁੱਪ ਕਰ,
ਬੇਬੇ
ਓਏ ਮੂੰਹ ਬੰਦ ਕਰ ਪਤੰਦਰ ਦਾ, ਮਰਵਾਊ ਕੰਜਰ।
ਉਹ ਬੰਦ ਕਰ। ਕੀ ਭਾਲਦਾ ਓਏ ਤੂੰ?
ਰਿਸ਼ਵਤ
ਰਿਸ਼ਵਤ? ਕਿਹੜੀ ਰਿਸ਼ਵਤ ਓਏ?
ਨਾ ਦੱਸਣ ਦੀ, ਸਿਰਫ ਇੱਕ ਪੈਗ।
ਇੱਕ ਪੈਗ ਪਾ ਦਈਏ ਚੱਲਿਆ।
ਪੈਗ
ਚੱਲ ਪਾ ਤੇ ਤੋਰ ਇਹਨੂੰ।
ਪਾ ਦੇ ਪਾ ਦੇ।
ਲੈ ਵੀ ਪਾ ਲੈਨੇ ਆ। ਓਏ ਤਾਂ ਗਿੱਲ ਕੱਲੇ ਨਹੀਂ ਮਾਣ ਹੁੰਦੇ, ਇਹਦਾ ਨਾਲ ਸ਼ੇਰ ਵੀ ਐ।
ਮਿਲਾਵਟ ਨਹੀਂ।
ਮਿਲਾਵਟ ਨਹੀਂ।
ਉਹ ਬਸ ਕਰ।
ਹੁਣ ਗਲਾਸ ਖਾ ਜੂਗਾ।
ਹੱਦ ਹੋ ਗਈ, ਹੋ ਗਈ, ਝਾੜਦਾ ਹੋਇਆ ਇਹਦੇ ਚ।
ਲਿਆ ਆਓ ਇਹਨੂੰ।
ਕਮਾਲ ਕਰਦਾ।
ਹੋਰ ਰੱਖਿਓ ਮੇਰੇ ਵਾਸਤੇ, ਕਮਿੰਗ ਸੂਨ।
ਅੱਛਾ, ਸਾਲਾ ਖਤਮ ਕਰ
ਖਾਲੀ ਕਰਤੀ ਓਏ।
ਅਸੀਂ ਵੀ ਪੀਵਾਂਗੇ।
ਚਲੋ ਯਾਰ, ਪੀਓ, ਛੇਤੀ ਕਰੋ।
ਉਹ ਸੁੱਖਿਆ,
ਉਹਨੇ।
ਹੂੰ।
ਤੂੰ ਤਾਂ ਕਹਿੰਦਾ ਸੀ ਭਾਬੀ ਦਾ ਆਪਰੇਸ਼ਨ ਦੱਸਿਆ ਡਾਕਟਰ ਨੇ।
ਉਹ ਦੱਸਿਆ ਤਾਂ ਸੀ, ਪਰ ਜਦ ਮੈਂ ਡਾਕਟਰ ਨੂੰ ਪੁੱਛਿਆ ਬਈ ਬਿਨਾਂ ਆਪਰੇਸ਼ਨ ਤੋਂ ਕਿਵੇਂ ਹੋ ਗਿਆ, ਉਹ ਕਹਿੰਦੇ ਇਹਦਾ ਕਾਰਨ ਮਨੋਵਿਗਿਆਨਿਕ ਸੀ।
ਹੂੰ।
ਉਹ ਜਦੋਂ ਤੁਸੀਂ ਠੀਕ ਸੀ ਤੇ ਤੁਸੀਂ ਤੁਹਾਡੇ ਬੱਚਾ ਨਹੀਂ ਸੀ ਹੁੰਦਾ ਤੇ ਫਿਰ
ਉਹ ਬੱਸ ਕਰ, ਬੱਸ ਕਰ।
ਉਹ ਬੱਸ ਕਰ, ਬੱਸ ਕਰ।
ਸਾਲਿਓ, ਗੱਲ ਤਾਂ ਸੁਣ ਲਓ ਨਾ ਪੂਰੀ।
ਆ ਸਾਨੂੰ ਨਹੀਂ ਸੁਣਨਾ। ਕਹਿੰਦਾ ਇੱਕ ਸੁੱਖਾ ਸਿਉਂ ਬਣੂਗਾ ਪਿਓ, ਆਪਾਂ ਚਾਚੇ ਉਹ ਕਿਵੇਂ ਬਣੇ ਛੱਡ, ਅੰਬ ਖਾਓ ਗੁਠਲੀਆਂ ਲੱਗ ਗਿਣੋ।
ਹੂੰ।
ਐ ਕਰ, ਆਹ ਪੈਗ ਪੀ ਯਾਰ, ਆਹ ਤੇਰਾ ਘਟ ਗਿਆ ਹੁਣ।
ਉਹ ਤੇਰੀ, ਉਹ ਬਾਈ, ਮੇਰੀ ਬੁੜੀ ਨੇ ਮੈਨੂੰ ਅੰਬ ਲੈਣ ਭੇਜਿਆ ਸੀ, ਉਹ ਬੈਠੀ ਹੋ ਮੂੰਹ ਸਵਾਰੀ ਹੁਣ।
ਉਹ ਕੀ ਹੋ ਗਿਆ? ਹਾਂ ਹਾਂ। ਉਹ ਛੱਡ ਅੰਬਾਂ ਅੰਬਾਂ ਨੂੰ ਯਾਰ, ਨਸ਼ਾ ਢੈਲਾ ਹੋ ਜੂ ਮੇਰੇ ਯਾਰ।
ਅੰਬ ਲੈਣ ਆਇਆ ਤੇ ਸੇਬ ਖਾਣ ਡਿਆ ਕੰਜਰ।
ਚਾਚਾ ਆ ਗਿਆ, ਉਹ ਚਾਚਾ ਆ ਗਿਆ ਬਈ।
ਉਹ ਕੋਈ ਨਹੀਂ, ਕੋਈ ਨਹੀਂ, ਪੀਓ ਪੁੱਤਰੋ।
ਅੱਛਾ ਜੀ।
ਅੱਜ ਤੇ ਸਾਰਾ ਮੇਰਾ ਵੀ ਚਿੱਤ ਜਾ ਕਰੀ ਜਾਂਦਾ ਪੈਗ ਲਾਉਣ ਨੂੰ।
ਉਹ ਚਾਚਾ ਬਹਿ ਜਾ, ਬਹਿ ਜਾ, ਅਸੀਂ ਵੀ ਅੱਜੇ ਲਾਏ ਬੈਠੇ ਆ ਸੁੱਖੇ ਦੇ ਵਿਆਹ ਤੋਂ ਬਾਅਦ।
ਹੋਰ ਕੀ, ਬਹਿ ਜਾ ਚਾਚਾ, ਆਪਾਂ ਮਾ ਚਾਚਾ।
ਬਾਪੂ ਦੇ ਵੀ ਕੀੜੇ ਜਾਗ ਜਾਂਦੇ ਕਦੇ ਕਦੇ।
ਹਾਂ, ਲੈ
ਪਾ ਵੀ ਗਿੰਦਰਾ, ਚਾਚਾ ਜੀ ਨੂੰ ਪਾ।
ਚਾਚਾ, ਚਾਚਾ, ਚਾਚਾ,
ਚਾਚਾ ਸੁੱਕੀ ਪੀਊਂਗਾ ਤੇ ਪਾਣੀ ਵੀ ਮੰਗੂਗਾ।
ਚਾਚਾ ਪਾਣੀ ਆਉਂਦਾ। ਆ ਲੈ ਚਾਚਾ, ਖਿੱਚ ਦੇ। ਵਾਹ, ਖਿੱਚਦੀ ਹੋਈ ਚਾਚੇ ਨੇ, ਪੁਰਾਣਾ ਗੁੰਡਾ ਹੈ।
ਰਾਣਾ ਖਿਲਾੜੀ।
ਝੰਡਿਆ, ਅੱਜ ਤਾਂ ਮੈਨੂੰ ਪਿੰਡ, ਖੇਤ, ਘਰ ਸਾਰੇ ਮੈਨੂੰ ਆਪਣੇ ਆਪਣੇ ਲੱਗਦੇ ਸੀ।
ਇਹ ਹੰਡਿਆ ਵਰਤਿਆ।
ਲੱਗੂਗੇ ਚਾਚਾ।
ਹਾਂ, ਤੇ ਮੇਰੇ ਪੈਰ ਹੀ ਧਰਤੀ ਤੇ ਨਹੀਂ ਲੱਗਦੇ
ਚਾਚਾ ਸਾਨੂੰ ਵੀ ਆਏ।
ਅੱਛਾ,
ਹੈ। ਉਹ ਗਿੰਦਰਾ, ਪਾ ਫਿਰ।
ਹਾਂ, ਪਾਣ ਲੱਗਿਆ।
ਬਾਪੂ ਬੱਸ ਕਰ, ਤੈਨੂੰ ਚੜ ਗਈ ਐ।
ਉਹ ਲੈ, ਉਹ ਮੈਂ
ਉਹ ਕਿੱਥੇ ਚੜੀ? ਚੜੂਗੀ ਤਾਂ ਹੁਣ।
ਓਏ ਹੋਰ ਨਾ ਪੀ।
ਤਾਂ ਬੜੀ ਦੇਰ ਬਾਅਦ ਪੀਤੀ ਆ।
ਉਹ ਪੀਲਾ ਪੀਲਾ ਚਾਚਾ, ਥੋੜੀ ਦੇਰ ਬਾਅਦ ਤੈਨੂੰ ਸਾਰੀ ਦੁਨੀਆ ਵੀ ਲੱਗੂਗੀ ਆਪਣੀ।
ਹਾਂ, ਚੱਕ ਚਾਚਾ।
ਪੀ।
ਅੱਛਾ ਚਾਚਾ, ਚੱਕ।
ਉਹ ਗਿੰਦਰਾ, ਉਹ ਮੈਂ ਇੱਕ ਚੀਜ਼ ਤਾਂ ਭੁੱਲ ਹੀ ਗਿਆ।
ਹਾਂ ਚਾਚਾ। ਕਿਹੜੀ ਚਾਚਾ?
ਓਏ ਪਹਿਲਾਂ ਪੀਣ ਤੋਂ ਪਹਿਲਾਂ ਐਂ ਕਰਕੇ ਖੜਕਾਉਂਦੇ ਹੁੰਦੇ ਸੀ, ਮੈਂ ਤਾਂ ਭੁੱਲ ਗਿਆ।
ਅੱਛਾ
ਮੈਂ ਤਾਂ ਇੱਕੋ ਸਾਹ ਹੀ ਖਿੱਚਤਾ,
ਚਾਚਾ, ਗਲਾਸ ਹੀ ਖੜਾ ਲੈ, ਖੜਕਾ ਲੈ, ਖੜਕਾ ਲੈ।
ਐ ਐ ਕਰਕੇ ਧਰਤੀ ਨੂੰ ਵੀ ਛਿੱਟਾ ਦਿੰਦੇ ਸੀ।
ਇਹਨੂੰ ਸਿਖਾਇਆ ਨਹੀਂ ਤੁਸੀਂ ਪਤੰਦਰ।
ਚਾਚਾ ਖੁੱਲ ਗਿਆ ਓਏ ਪੂਰਾ।
ਲੈ, ਤੂੰ ਨਾ ਨਾਰਾਜ਼ ਹੋ ਜੀ ਕਿਤੇ।
ਓਏ ਬਾਪੂ ਤੇਰਾ ਹੈ।
ਆਹ ਦੇਖ ਲੈ, ਇੱਕ ਨੂੰ ਕੀ ਰੋਣਾ, ਇੱਥੇ ਤਾਂ ਆਵਾ ਹੀ ਉੱਤਿਆ ਵਿਆ ਆ, ਸਿਆਣਾ ਬਿਆਣਾ ਹੋ ਕੇ ਵੀ ਲੱਗਿਆ ਹੋਇਆ।
ਚਾਚਾ,
ਓਏ ਅੱਜ ਨਾ ਰੋਕ ਗੁਰਨਾਮ ਕਦੇ, ਓਏ ਅੱਜ ਪੀ ਲੈਣ ਦੇ।
ਉਹ ਚਾਚਾ, ਐਪਲ ਖਾਊਂਗਾ?
ਨਹੀਂ, ਤੂੰ
ਅੱਛਾ
ਵਧਾਈਆਂ ਰਾਮੋ ਤੈਨੂੰ। ਜਦ ਮੈਨੂੰ ਪਤਾ ਲੱਗਿਆ, ਮੈਂ ਤਾਂ ਭੱਜੀ ਭੱਜੀ ਆ ਗਈ। ਸੱਚੀ ਰੱਬ ਨੇ ਨੇੜੇ ਹੋ ਕੇ ਸੁਣ ਲਈ ਆਪਣੀ। ਸੱਚੀ ਗੱਲ ਹੈ, ਸੱਚੀ ਗੱਲ ਹੈ। ਆਹਾ, ਮੂੰਹ ਮਿੱਠਾ ਕਰਾ, ਮੂੰਹ ਮਿੱਠੇ ਕਰੇ ਬਿਨਾਂ ਨਹੀਂ ਜਾਣਾ ਮੈਂ।
ਬਾਈ ਮੈਂ ਸੁਣਾਉਂਗਾ ਅੱਜ ਗਾਣਾ, ਸਾਲਾ ਉਦੋਂ ਵੀ ਨਹੀਂ ਸੁਣਾਉਣ ਦਿੱਤਾ ਮੈਨੂੰ।
ਮੈਂ ਐਂ ਪੀਵਾਂ ਅੱਜ।
ਉਹ ਨਹੀਂ, ਉਹ ਨਹੀਂ ਬਾਈ, ਮੈਂ ਸੁਣਾਉਂਗਾ ਗਾਣਾ।
ਹਾਂ, ਜੇ ਤੈਨੂੰ ਸਾਲਾ ਜ਼ੋਰ ਦੀ ਆਇਆ,
ਮੈਨੂੰ ਆਇਆ ਜੋਰੀ।
ਉਹ ਉੱਥੇ ਕਰਕੇ ਆ ਯਾਰ।
ਸੁਣਾ ਫਿਰ। ਹਾਂ, ਵੱਡਾ ਗਵਈਆ
ਵੇ ਗਵਈਏ ਹੀ ਅਸੀਂ।
ਸੁਣਾ ਓਏ, ਚਾਚਾ ਖੜਾ ਹੋ ਨਹੀਂ ਹੁੰਦਾ ਗਾਣਾ ਗਾਓ।
ਉਹ ਬੀਬੀ ਬੀਬੀ ਕਰਦਾ ਨੀ ਬਚੂੰਗੜਾ ਰੋਵੇ।
ਏ ਉਹ ਮੇਰੇ ਤੇ ਹੀ ਡੋਲ
ਉਂਗੜਾ ਰੋਵੇ,
ਉਹ ਬੀਬੀ ਬੀਬੀ ਕਰਦਾ ਨੀ ਬਚੂੰਗੜਾ ਰੋਵੇ।
ਝੁੰਗੜਾ ਰੋਵੇ,
ਉਹ ਬਾਪੂ ਬਾਪੂ ਕਰਦਾ ਨੀ ਬਚੂੰਗੜਾ ਰੋਵੇ।
ਬਚੂੰਗੜਾ
ਝੁੰਗੜਾ ਰੋਵੇ।
ਉਹ ਪਾਪਾ ਪਾਪਾ ਕਰਦਾ ਨੀ ਬਚੂੰਗੜਾ ਰੋਵੇ।
ਬਚੂੰਗੜਾ ਰੋਵੇ।
ਉਹ ਪਾਪਾ ਪਾਪਾ।
ਵੇ ਤੇਰੀ ਸੂਈ ਕਿਉਂ ਫਸ ਗਈ? ਅੱਗੇ ਵੀ ਫੁੱਟ ਕੁਛ
ਹਾਂ,
ਉਹ ਗਾਂ ਗਾਂ ਮੈਨੂੰ ਆਉਂਦਾ ਨਹੀਂ ਪਰ
ਪਰ ਕੀ?
ਉਹ ਮੇਰੀ ਬੁੜੀ ਆਉਂਦੀ ਹੈ ਪੁੱਸਰੀ ਹੋਈ ਬਾਈ।
ਇਹ ਫੇਰ ਆ ਗਈ ਓਏ।
ਕੀ ਗੱਲ, ਅੱਜ ਤਾਂ ਬੜਾ ਖਾੜਾ ਲੱਗਿਆ ਜੈਲਦਾਰਾਂ ਦੇ।
ਨਹੀਂ ਬੜੈਲੋ, ਉਹ ਜੀਤੀ ਦੇ ਪੈਰ ਭਾਰੀ ਹੋ ਗਏ।
ਭਾਈ ਲੱਗਦਾ ਹੋ ਜਾਂਦਾ ਬਾਈ,
ਹੂੰ, ਪੈਰ ਭਾਰੀ ਹੋ ਗਏ। ਦੱਸ ਇਹਨਾਂ ਨੂੰ, ਇਹ ਜੀ ਕਿਹੜੀ ਗੱਲ ਆ? ਕੱਛਾਂ ਵਜਾਣੀਆਂ ਸ਼ੁਰੂ ਕਰਤੀਆਂ ਜਿਹੜੀਆਂ। ਜਵਾਕ ਜੰਮ ਤਾਂ ਲਏ ਪਹਿਲਾਂ। ਆਖੇ ਖੁਸਰਿਆਂ ਨੇ ਜਵਾਕ ਜੰਮਿਆ, ਉਹਨਾਂ ਚੁੰਮ ਚੁੰਮ ਕੇ ਹੀ ਮਾਰ ਦਿੱਤਾ।
ਨਹੀਂ
ਇੱਥੇ ਤਾਂ ਹਲੇ
ਨਹੀਂ ਨਾ ਨਹੀਂ, ਇਹ ਤਾਂ ਕਰਾਮਾਤ ਹੋ ਗਈ। ਸੁੱਖ ਨਾਲ ਹੁਣ ਤਾਂ ਪੁੱਤੇ ਜੰਮੂ।
ਆਹਾ, ਇਹ ਮੂੰਹ ਤੇ ਮਸਰ ਦੀ ਦਾਲ। ਸਿਆਣੇ ਊਂ ਹੀ ਨਹੀਂ ਕਹਿੰਦੇ, ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ।
ਬੇਬੇ, ਤੂੰ ਚੁੱਪ ਕਰ ਜਾ।
ਤੂੰ ਇੱਥੇ ਕੀ ਕਰਦਾ ਵੇ? ਜਦ ਦੇਖੋ ਆ ਜਾਂਦਾ ਨਚਾਰਾ ਮੰਗਣ, ਹੋਰ ਤੈਨੂੰ ਕੋਈ ਕੰਮ ਨਹੀਂ।
ਸਾਡਾ ਦੋਸਤ ਹੈ।
ਤੂੰ ਜਾਂਦੀ ਹੈ ਕਿ ਨਹੀਂ ਬੇਬੇ?
ਜਦ ਦੇਖੇ ਕਿ ਜਾਂਦੀਆਂ ਜਾਂਦੀਆਂ ਲਾਈ ਰੱਖਦਾ, ਹੋਰ ਕੋਈ ਕੰਮ ਨਹੀਂ। ਜਦ ਦੇਖੋ ਇਸ ਟੱਬਰ ਦੇ ਆ ਕੇ ਆ ਕੇ ਬੈਠਾ ਰਹਿੰਦਾ ਏ।
ਉਹ ਤੂੰ ਚਲੇ ਜਾ ਬੇਬੇ, ਜੇ ਭਲੀ ਚਾਹੁੰਦੀ ਹੈ।
ਬਸ ਗਿੰਦਰ, ਮੈਂ ਤੇਰੀ
ਬਸ ਕਰ, ਬਸ ਪੁੱਤ, ਆਈ ਨਹੀਂ ਬੋਲੀਦਾ ਹੁੰਦਾ। ਮਾਰ ਦੇ।
ਤਮਾਸ਼ੇ ਦੇਖੋ ਇਸ ਟੱਬਰ ਦੇ, ਪਹਿਲਾਂ ਪੱਟੀਆਂ ਪੜ੍ਹਾ ਦਿੰਦੇ, ਫਿਰ ਮਾਵਾਂ ਦਾ ਮਤਲਬ ਦੱਸਣ ਲੱਗ ਜਾਂਦੇ।
ਬੇਬੇ, ਤੇਰੇ ਕਰਕੇ ਜਾ ਰਿਹਾ ਅੱਜ ਮੈਂ।
ਓ ਯਾਰ ਕੀ ਗਾਹ ਪਾਇਆ ਯਾਰ ਤੁਸੀਂ,
ਚੱਲ ਪੁੱਤ, ਤੂੰ ਵੀ ਤਾਈ ਐ ਨਾ ਬੋਲਿਆ ਕਰ, ਹਰਦਮ ਡਰਦੀ ਰਹਿੰਦੀ ਉਹਨੂੰ।
ਤਾਈ ਨੂੰ ਤੋਰਿਆ। ਹਾਂ, ਚਲੇ ਜਾ ਚਲੇ ਜਾ ਚਲੇ ਜਾ।
ਚੱਲ।
ਹਾਏ ਵੇ ਮੇਰਾ ਚੰਨ, ਬਾਹਲਾ ਤਰਸ ਆ ਗਿਆ ਨੀ ਮੈਨੂੰ ਤਾਂ।
ਮੈਨੂੰ ਤੇ ਨਹੀਂ ਸਮਝ ਲੱਗਦੀ ਮੈਂ।
ਜੀਤੀ ਪੁੱਤ, ਕਿੱਥੇ ਰਹਿ ਗਈ ਤੀ?
ਮੈਨੂੰ ਨਾ ਬੰਸੋ ਨੇ ਰੋਕ ਲਿਆ ਸੀ, ਉਹਦੇ ਨਾਲ ਹੀ ਲੱਗੀ ਸੀ ਗੱਪਾਂ ਮਾਰਨ।
ਕੁੜੇ ਬਹੂ, ਵਧਾਈਆਂ ਤੈਨੂੰ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ।
ਮੈਨੂੰ ਤਾਂ ਨਾ ਹਾਲੇ ਤੱਕ ਯਕੀਨ ਨਹੀਂ ਆਉਂਦਾ, ਸੁਪਨਾ ਜਿਹਾ ਹੀ ਲੱਗੀ ਜਾਂਦਾ ਹੈ।
ਸੁਪਨਾ ਕਿਉਂ ਹੈ, ਜਮਾ ਹੀ ਸੱਚ ਹੈ ਤਾਂ।
ਬੰਦੇ ਨੂੰ ਇੰਨੀ ਖੁਸ਼ੀ ਵੀ ਨਹੀਂ ਮਿਲਣੀ ਚਾਹੀਦੀ। ਮੇਰਾ ਤਾਂ ਚਿੱਤ ਬਾਹਲਾ ਹੀ ਘਬਰਾਈ ਜਾਂਦਾ ਹੈ।
ਨਾ ਨਾ ਪੁੱਤ, ਘਬਰਾਉਣ ਦੀ ਗੱਲ।
ਤਾਂ ਹੀ ਉੱਠ ਕੇ ਆ ਗਈ ਸੀ ਮੈਂ।
ਕਿਉਂ ਘਾਬਰੀ ਜਾਂਦਾ ਧੀਏ?
ਹੈ ਐ ਤੂੰ ਇੱਥੇ ਬੈਠ ਪੁੱਤ, ਘੁੱਟ ਪਾਣੀ ਪੀ ਲੈ। ਹੈ, ਮੈਂ ਪਾਣੀ ਲਿਆਉਣੀ ਆ ਪੁੱਤ।
ਪਾਣੀ ਹਾਂ ਬੇਬੇ, ਪਾਣੀ ਲੈ ਕੇ।
ਜੀਤੀ, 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 ਗਿੰਦਰ ਦਾ ਪਾਣੀ ਲੈ ਗਿਆ।
ਉਹ ਹਾਂ, ਉਹ ਧੀਏ। ਹਾਂ ਹਾਂ
ਜੀਤੀ, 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 ਕੀ ਹੋਇਆ ਜੀਤੀ?
ਕੀ ਹੋਇਆ ਪੁੱਤ?
ਬੇਬੇ।
ਉਹ ਸੁੱਖਿਆ, ਉਹ ਸੁੱਖਿਆ, ਉਹ ਤੂੰ ਭੱਜ ਕੇ ਨਾ, ਭੱਜ ਕੇ ਵੈਦ ਨੂੰ ਲੈ ਕੇ ਆ।
ਜੀਤੀ,
ਹਾਂ
ਜੀਤੀ, ਜੀਤੀ,
ਹਾਂ,
ਚਿੱਤ ਫੜ ਚੱਲ ਚਿੱਤ ਫੜ।
ਗਿੰਦਰ ਪਾਣੀ ਲਿਆ।
ਕੁਛ ਨਹੀਂ, ਕੁਛ ਨਹੀਂ ਹੁੰਦਾ ਧੀਏ, ਕੁਛ ਨਹੀਂ ਹੁੰਦਾ।
ਕੀ?
ਬੇਜੀ,
ਹਾਂ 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 ਹਾਂ
ਬੇਜੀ, ਮੈਂ ਮਾਂ ਤਾਂ ਬਣਾਂਗੀ ਨਾ?
ਹਾਂ ਹਾਂ ਹਾਂ, ਤੂੰ ਬਣੇਗੀ।
ਹਾਂ ਹਾਂ
ਹਾਂ ਹਾਂ
ਬੇਬੇ, ਮਾਂ।
ਹਾਂ ਧੀਏ, ਤੂੰ ਮਾਂ ਬਣੇਗੀ, ਮੈਂ ਦਾਦਾ, ਗੁਰਨਾਮ ਕੌਰ ਦਾਦੀ ਤੇ ਸੁੱਖਾ ਪਿਓ ਬਣੂਗਾ।
ਗਿੰਦਰ।
ਹਾਂ ਹਾਂ
ਹਾਂ ਹਾਂ
ਮੈਂ ਮਾਂ।
ਹਾਂ
ਹਾਂ ਹਾਂ
ਪਾਪਾ।
ਹਾਂ ਹਾਂ,
ਹਾਂ ਹਾਂ।
ਪਾਣੀ, ਪਾਣੀ,
ਹਾਂ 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 ਧੀਏ, ਹਾਂ।
ਦਾਦਾ। ਬੇਜੀ, ਦਾ ਬੇ ਬੇ ਜੀ।
ਪਾਣੀ।
ਹਾਂ ਧੀਏ।
ਜੀਤੀ,
ਭਾਬੀ।
ਜੀਤੀ, ਜੀਤੀ, ਪਾਪਾ, ਪਾਪਾ ਕਰਦਾ ਨੀ ਬੱਚੂ।
ਸੁੱਖਿਆ, ਉਹ ਸੁੱਖਿਆ ਬਾਈ, ਉਹ ਤੈਨੂੰ ਕੀ ਹੋ ਗਿਆ ਬਾਈ?
ਸੁਖਿਆ।
ਓਏ, ਉਹ ਮਰਨ ਦੀ ਆ ਬਾਈ, ਉਹ ਮਰਨ ਦੀ ਆ। ਉਹ ਇੱਕ ਵਾਰੀ ਕਹਿ ਦੇ ਮੇਰੇ ਘਰ ਤੋਂ ਚਲੇ ਜਾਓ, ਅਸੀਂ ਚਲੇ ਜਾਵਾਂਗੇ। ਓਏ ਉਹ ਸੁੱਖਿਆ, ਉੱਠ ਓਏ।
ਬਸ ਐਨੀ ਖੁਸ਼ੀ ਦੇਣੀ ਤੇ ਇਸ ਵਿਹੜੇ 'ਚ।
ਉਹ ਸੁੱਖਿਆ, ਉੱਠ ਓਏ।
ਬਸ ਐਨੀ ਖੁਸ਼ੀ ਦੇਣੀ ਤੇ ਇਸ ਵਿਹੜੇ 'ਚ।
ਪੱਤ ਝੜ ਗਏ। ਲੋਕੋ ਸਾਰੇ।
ਕਲਜੀ ਦੇ ਪੱਤ ਝੜ ਗਏ ਲੋਕੋ ਸਾਵੇ। ਢੇਰ ਹੋ ਗਿਆ, ਢੇਰ ਹੋ ਗਿਆ ਉਹ ਤਾਂ ਲੋਕੋ ਦਿਨ ਚੜ੍ਹਦੇ ਹੀ ਥਾਵੇ। ਸੁੰਨਾ ਵੇੜਾ ਮਾਪਿਆਂ ਨੂੰ, ਲੋਕੋ ਵੱਡ ਵੱਡ ਖਾਵੇ। ਸੁੰਨਾ ਵੇੜਾ ਮਾਪਿਆਂ ਨੂੰ, ਲੋਕੋ ਵੱਡ ਵੱਡ ਖਾਵੇ। ਸੁੰਨਾ ਵੇੜਾ ਮਾਪਿਆਂ ਨੂੰ, ਅੱਜ ਲੋਕੋ ਵੱਡ ਵੱਡ ਖਾਵੇ।
ਬਹੁਤ ਖੁਸ਼ ਹੋਏਗਾ ਹੁਣ ਤਾਂ, ਬਹੁਤ ਖੁਸ਼ ਹੋਏਗਾ। ਹੋਰ ਤਾਂ ਕੀ ਦੇਣਾ ਤੀ?
ਜਿਹੜਾ ਸੀ ਉਹ ਵੀ ਖੋਹ ਲਿਆ। ਸੰਘਣੀ ਛਾਂ ਮੰਗੀ ਤੀ, ਤੂੰ ਤਾਂ ਚਾਰ ਪੱਤੇ ਵੀ ਝਾੜ ਕੇ ਲੂਹ ਦੀ ਧੁੱਪ 'ਚ ਵਗਾ ਮਾਰਿਆ। ਕਹਿੰਦੇ ਨੇ ਕਹਿੰਦੇ ਨੇ ਤੂੰ ਸਭ ਦਾ ਸਾਂਝਾ ਹੈ, ਕਾਣੀ ਵੰਡ ਨਹੀਂ ਕਰਦਾ ਕਦੇ ਕਿਸੇ ਨਾਲ। ਸਾਡੇ ਨਾਲ ਕਿਉਂ ਕੀਤੀ ਕਾਣੀ ਵੰਡ? ਸਾਡੇ ਨਾਲ ਕਿਉਂ ਕੀਤਾ ਧੱਕਾ? ਕਿਉਂ ਕੀਤਾ ਧੱਕਾ? ਇਹ ਤਾਂ ਹੋ ਨਹੀਂ ਸਕਦਾ ਕਿ ਸਾਡੇ ਹਿੱਸੇ ਉਜਾੜ ਹੀ ਹੋਵੇ। ਇਹ ਤਾਂ ਹੋ ਨਹੀਂ ਸਕਦਾ ਕਿ ਸਾਡੇ ਹਿੱਸੇ ਪਤਝੜ ਹੀ ਹੋਵੇ। ਸਾਡੇ ਹਿੱਸੇ ਹਨੇਰਾ ਹੀ।
ਉਹਦੇ ਵਾਸਤੇ ਸਭ ਬਰੋਬਰ ਨੇ, ਨਿਆਂ ਕਰਦਾ ਸਭ ਨਾਲ।
ਸਾਡੇ ਨਾਲ ਤਾਂ ਨਹੀਂ ਕੀਤਾ ਨਿਆਂ, ਸਾਡੇ ਨਾਲ ਤਾਂ ਧੱਕਾ ਕੀਤਾ, ਧੱਕਾ, ਬਹੁਤ ਵੱਡਾ ਧੱਕਾ।
ਉਹ ਕੱਲੇ ਫੁੱਲ ਹੀ ਨਹੀਂ ਹੁੰਦੇ ਗੁਰਨਾਮ ਕੁਰੇ, ਨਾਲ ਕੰਡੇ ਵੀ ਹੁੰਦੇ ਨੇ। ਦਿਨ ਹੀ ਨਹੀਂ ਹੁੰਦਾ, ਰਾਤ ਵੀ ਹੁੰਦੀ ਹੈ। ਬਸੰਤ ਕੱਲੀ ਨਹੀਂ ਹੁੰਦੀ, ਨਾਲ ਪਤਝੜ ਵੀ ਹੁੰਦੀ ਹੈ।
ਸਾਡੇ ਹਿੱਸੇ ਫੁੱਲ ਕਿਉਂ ਨਹੀਂ? ਸਾਡੇ ਹਿੱਸੇ ਕੰਡੇ ਕਿਉਂ ਨੇ? ਸਾਡੇ ਹਿੱਸੇ ਦਿਨ ਕਿਉਂ ਨਹੀਂ, ਰਾਤ ਹੀ ਕਿਉਂ ਹੈ? ਸਾਡੇ ਹਿੱਸੇ ਪਤਝੜ ਹੀ ਕਿਉਂ? ਸਾਡਾ ਵੀ ਥੋੜਾ ਬਹੁਤ ਹੱਕ ਬਣਦਾ ਬਸੰਤ ਵੇ।
ਫੁੱਲਾਂ ਨਾਲ ਦਿਨ ਵੇਲੇ ਤਾਂ ਹਰ ਕੋਈ ਸਫ਼ਰ ਕਰ ਲੈਂਦਾ ਗੁਰਨਾਮ ਕੁਰੇ, ਪਰ ਬੰਦਾ ਤਾਂ ਖੁਸ਼ਬੂ ਵੀ ਫਿੱਕੀ ਪੈ ਜਾਵੇ ਤੇ ਰਾਤ ਨੂੰ ਇੰਨਾ ਰੋਸ਼ਨ ਕਰ ਦੇਵੇ ਕਿ ਦਿਨ ਵੀ ਮੱਧਮ ਪੈ ਜਾਵੇ। ਤੇ ਪਤਝੜ, ਹੋਏ ਪਤਝੜ ਨੂੰ ਇੰਨਾ ਰੰਗੀਨ ਬਣਾ ਦੇਵੇ ਕਿ ਬਸੰਤ ਵੀ ਭੁਲੇਖਾ ਖਾ ਜਾਵੇ।
ਪਰ ਅਸੀਂ,
ਓਏ ਮੈਂ ਮੈਂ ਤੇਰੀ ਹਿੰਮਤ ਬਣੂੰਗਾ, ਤੂੰ ਮੇਰੀ ਤਾਕਤ ਬਣੀ। ਮੈਂ ਤੇਰੀ ਤਕਲੀਫ ਸਹੂੰਗਾ, ਤੂੰ ਮੇਰੇ ਦਰਦ ਹਰੀ। ਓਏ ਮੈਂ ਤੇਰਾ ਪੁੱਤ ਬਣੂੰਗਾ, ਤੂੰ ਮੇਰੀ ਧੀ ਬਣੀ।
ਤੂੰ ਤੂੰ ਪੁੱਤ, ਮੈਂ ਧੀ, ਭਾਈ ਜੜ।
ਗੁਰਨਾਮ ਕੁਰੇ, ਇਹ ਸਭ ਸਾਡੀਆਂ ਜੜ੍ਹਾਂ ਹੀ ਨੇ। ਇਹ ਇਹ ਸਾਡੇ ਨੇ ਤੇ।
ਭੂਤ ਬਣਾਇਆ। ਤੇ ਰੱਬ ਵਿੱਚ ਬੈਠਾ ਆਪੇ। ਆਪੇ ਧੀਆਂ, ਆਪੇ ਪੁੱਤਰ, ਹੋ ਆਪੇ ਬਣਦਾ ਮਾਪੇ। ਆਪੇ ਜੰਮੇ, ਆਪੇ ਮਰਦਾ, ਹੋ ਆਪੇ ਕਰੇ ਸਿਆਪੇ। ਹੋ ਆਪੇ ਕਰੇ ਸਿਆਪੇ।
ਇਹ ਸੀ ਸਰਗੀ ਕਲਾ ਕੇਂਦਰ ਮੋਹਾਲੀ ਦੀ ਪੇਸ਼ਕਸ਼ ਸੁੰਨਾ ਵਿਹੜਾ।